ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ ਗਣਿਤ ਦੀ ਪਾਠ ਪੁਸਤਕ ਆਪਾਂ ਸ਼ੁਰੂ ਕੀਤੀ ਹੋਈ ਸੀ, ਜਿਹਦੇ ਵਿੱਚੋਂ ਅਧਿਆਇ ਇੱਕ ਦੇ ਚਾਰ ਤੱਕ ਸਵਾਲ ਕਰ ਲਏ ਸੀ। ਹੁਣ ਪੰਜ ਨੰਬਰ ਸਵਾਲ ਦੇ ਉੱਤੇ ਆ ਗਏ ਬੇਟਾ ਆਪਾਂ। ਤਾਂ ਧਿਆਨ ਦੇ ਨਾਲ ਦੇਖੋ, ਕਹਿੰਦਾ ਪਿਆ ਸੰਖਿਆਵਾਂ ਨੂੰ ਘਟਦੇ ਕ੍ਰਮ ਵੱਡੀ ਤੋਂ ਛੋਟੀ ਸੰਖਿਆ ਵਿੱਚ ਲਿਖੋ। ਘਟਦਾ ਕ੍ਰਮ ਹੁੰਦਾ ਬੇਟਾ ਪਹਿਲਾਂ ਸਭ ਤੋਂ ਵੱਡੀ ਸੰਖਿਆ, ਫਿਰ ਉਦੋਂ ਛੋਟੀ, ਫਿਰ ਉਦੋਂ ਛੋਟੀ, ਫਿਰ ਉਦੋਂ ਛੋਟੀ, ਠੀਕ ਹੈ। ਆਹ ਤਿੰਨ ਤਿੰਨ ਅੰਕੀ ਸੰਖਿਆਵਾਂ ਹੀ ਹੈਗੀਆਂ ਆ। ਇਹਦੇ ਵਿੱਚੋਂ ਬੇਟਾ ਆਪਾਂ ਦੇਖਾਂਗੇ ਵੱਡੀ ਤੋਂ ਛੋਟੀ, ਪਹਿਲਾਂ ਸਭ ਤੋਂ ਵੱਡੀ। ਤਾਂ ਸਭ ਤੋਂ ਵੱਡੀ ਸੰਖਿਆ ਬੇਟਾ ਜਦੋਂ ਅਸੀਂ ਦੇਖਦੇ ਹਾਂ ਤਾਂ ਇਹ ਬਣਦੀ ਪਈ ਹੈ ਸੱਤ ਸੌ ਇਕਵੰਜਾ, ਸਭ ਤੋਂ ਵੱਡੀ ਹੈ, ਠੀਕ ਹੈ। ਆਪਾਂ ਇੱਥੇ ਲਿਖਾਂਗੇ ਸੱਤ ਸੌ ਇਕਵੰਜਾ ਪਹਿਲੀ, ਫਿਰ ਉਦੋਂ ਬਾਅਦ ਦੇ ਵਿੱਚ ਸੱਤ ਸੌ ਤੋਂ ਬਾਅਦ ਦੇ ਵਿੱਚ ਉਦੋਂ ਛੋਟੀ ਕਿਹੜੀ ਹੈ ਬੇਟਾ? ਛੇ ਸੌ ਚੌਦਾਂ, ਛੇ ਸੌ ਚੌਦਾਂ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਛੇ ਤੋਂ ਬਾਅਦ ਦੇ ਵਿੱਚ ਪੰਜ ਸੌ ਬਿਆਲੀ, ਪੰਜ ਸੌ ਬਿਆਲੀ। ਫਿਰ ਬੇਟਾ ਪੰਜ ਸੌ ਬਿਆਲੀ ਤੋਂ ਬਾਅਦ ਦੇ ਵਿੱਚ ਆ ਜਾਂਦੀ ਹੈ ਚਾਰ ਸੌ ਛੇ, ਚਾਰ ਸੌ ਛੇ ਤੇ ਲਾਸਟ ਦੇ ਉੱਤੇ ਆ ਗਈ ਇੱਕ ਸੌ ਉਨੱਤੀ, ਠੀਕ ਆ ਬੇਟਾ। ਤਾਂ ਇਹ ਲੜੀ ਦੇ ਵਿੱਚ ਆਪਾਂ ਲਿਖ ਲਈਆਂ, ਠੀਕ ਹੈ। ਹੁਣ ਬੇਟਾ ਇਦੋਂ ਬਾਅਦ ਦੇ ਵਿੱਚ ਆਪਾਂ ਵੀਹ ਸਵਾਲ ਦੇ ਉੱਤੇ ਪਹੁੰਚ ਗਏ। ਵੀਹ ਸਵਾਲ ਨੂੰ ਧਿਆਨ ਦੇ ਨਾਲ ਦੇਖੋ ਤਾਂ ਵੀਹ ਸਵਾਲ ਦੇ ਵਿੱਚ ਬੇਟਾ ਕਿਵੇਂ ਲਿਖਣਾ ਆਹ ਦੇਖੋ। ਆਪਾਂ ਕੀ ਕਰਦੇ ਹਾਂ ਬੇਟਾ, ਤਿੰਨ ਤਿੰਨ ਤੋਂ ਬਾਅਦ ਕੌਮਾ ਲਾ ਲੈਂਦੇ, ਰਕਮ ਪੜ੍ਹਨੀ ਸੌਖੀ ਹੋ ਜਾਂਦੀ ਹੈ ਸਾਨੂੰ। ਤਿੰਨ ਤੋਂ ਬਾਅਦ ਪਹਿਲਾ ਕੌਮਾ ਸੱਜੇ ਤੋਂ ਖੱਬੇ ਤਿੰਨ ਤੋਂ ਬਾਅਦ, ਫਿਰ ਦੋ ਦੋ ਤੋਂ ਬਾਅਦ ਹੁੰਦਾ, ਠੀਕ ਹੈ। ਤਾਂ ਬੇਟਾ ਇਹ ਬਣ ਗਈ ਦੋ ਹਜ਼ਾਰ ਦੋ ਸੌ ਚੌਂਤੀ, ਸੱਤ ਹਜ਼ਾਰ ਨੌ ਸੌ ਛੇ, ਪੰਜ ਹਜ਼ਾਰ ਇੱਕ ਸੌ ਤੇਈ, ਅੱਠ ਹਜ਼ਾਰ ਛੇ ਤੇ ਛੇ ਹਜ਼ਾਰ ਚਾਰ ਸੌ ਤੇਰਾਂ। ਤਾਂ ਸਭ ਤੋਂ ਵੱਡੀ ਰਕਮ ਹੈਗੀ ਬੇਟਾ ਅੱਠ ਹਜ਼ਾਰ ਛੇ, ਇਹ ਆਪਾਂ ਪਹਿਲਾਂ ਲਿਖ ਲਵਾਂਗੇ ਅੱਠ ਹਜ਼ਾਰ ਛੇ। ਇਦੋਂ ਬਾਅਦ ਦੇ ਵਿੱਚ ਬੇਟਾ ਅੱਠ ਹਜ਼ਾਰ ਤੋਂ ਬਾਅਦ ਉਦੋਂ ਛੋਟੀ ਸੱਤ ਹਜ਼ਾਰ ਨੌ ਸੌ ਛੇ, ਸੱਤ ਹਜ਼ਾਰ ਨੌ ਸੌ ਛੇ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਕਿਹੜੀ ਸੰਖਿਆ ਆਉਂਦੀ ਪਈ ਹੈ? ਸੱਤ ਤੋਂ ਬਾਅਦ ਦੇ ਵਿੱਚ ਛੇ ਹਜ਼ਾਰ ਚਾਰ ਸੌ ਤੇਰਾਂ, ਛੇ ਹਜ਼ਾਰ ਚਾਰ ਸੌ ਤੇਰਾਂ, ਠੀਕ ਹੈ ਬੇਟਾ। ਤਾਂ ਉਦੋਂ ਅਗਲੇ ਸਟੈਪ ਦੇ ਉੱਤੇ ਕਿਹੜੀ ਸੰਖਿਆ, ਛੇ ਹਜ਼ਾਰ ਚਾਰ ਸੌ ਤੇਰਾਂ ਤੋਂ ਬਾਅਦ ਦੇ ਵਿੱਚ ਕਿਹੜੀ ਆਉਂਦੀ ਪਈ ਹੈ ਬੇਟਾ? ਪੰਜ ਹਜ਼ਾਰ ਇੱਕ ਸੌ ਤੇਈ। ਆਪਾਂ ਇਹਦੇ ਥੱਲੇ ਹੀ ਲਿਖ ਲੈਂਦੇ ਲੜੀ 'ਚ ਪੰਜ ਹਜ਼ਾਰ ਇੱਕ ਸੌ ਤੇਈ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਪੰਜ ਹਜ਼ਾਰ ਤੋਂ ਬਾਅਦ ਦੋ ਹਜ਼ਾਰ ਦੋ ਸੌ ਚੌਂਤੀ, ਦੋ ਹਜ਼ਾਰ ਦੋ ਸੌ ਚੌਂਤੀ। ਤਾਂ ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗ ਗਈ ਤੁਹਾਨੂੰ, ਠੀਕ ਹੈ। ਉਦੋਂ ਬਾਅਦ ਦੇ ਵਿੱਚ ਬੇਟਾ ਆਹ ਰਕਮ ਆ ਗਈ ਸੀ। ਤਾਂ ਸੀ ਦੇ ਵਿੱਚ, ਸੀ ਸਵਾਲ ਦੇ ਵਿੱਚ ਇਹਦੇ 'ਚ ਵੀ ਬੇਟਾ ਤਿੰਨ ਤਿੰਨ ਤੋਂ ਬਾਅਦ ਅਸੀਂ ਕੌਮੇ ਲਾ ਲੈਂਦੇ ਹਾਂ।
ਹੁਣ ਇਹਦੇ ਵਿੱਚ ਆਪਾਂ ਸਭ ਤੋਂ ਵੱਡੀ ਰਕਮ ਦੇਖਾਂਗੇ, ਆ ਤਿੰਨ ਹਜ਼ਾਰ ਆ ਬੇਟਾ, ਸ਼ਾਰਟ 'ਚ ਹਜ਼ਾਰ ਵਾਲਾ ਕਾਲਮ ਪੜ੍ਹ ਲਓ। ਤਾਂ ਸਭ ਤੋਂ ਵੱਡੀ ਆ ਬੇਟਾ ਪੰਜ ਹਜ਼ਾਰ ਛਿਆਹਠ ਆ। ਅਸੀਂ ਪਹਿਲਾਂ ਲਿਖਾਂਗੇ ਪੰਜ ਹਜ਼ਾਰ ਛਿਆਹਠ, ਫਿਰ ਉਦੋਂ ਛੋਟੀ ਕਿਹੜੀ ਹੈ ਪੰਜ ਤੋਂ ਬਾਅਦ ਦੇ ਵਿੱਚ? ਤਿੰਨ ਹਜ਼ਾਰ ਵਾਲੀ ਤਿੰਨ ਹਜ਼ਾਰ ਤਿੰਨ ਸੌ ਪੰਤਾਲੀ ਹੈ, ਤਿੰਨ ਹਜ਼ਾਰ ਚਾਰ ਸੌ ਛਪੰਜਾ, ਤਾਂ ਤਿੰਨ ਹਜ਼ਾਰ ਚਾਰ ਸੌ ਛਪੰਜਾ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਕਿਹੜੀ ਆਉਂਦੀ ਪਈ ਹੈ ਤਿੰਨ ਹਜ਼ਾਰ ਚਾਰ ਸੌ ਛਪੰਜਾ ਤੋਂ ਬਾਅਦ ਦੇ ਵਿੱਚ? ਤਿੰਨ ਹਜ਼ਾਰ ਤਿੰਨ ਸੌ ਪੰਤਾਲੀ, ਤਿੰਨ ਹਜ਼ਾਰ ਤਿੰਨ ਸੌ ਪੰਤਾਲੀ। ਤਾਂ ਬੇਟਾ ਇਹਦੇ ਤੋਂ ਬਾਅਦ ਦੇ ਵਿੱਚ ਤਿੰਨ ਹਜ਼ਾਰ ਤਿੰਨ ਸੌ ਪੰਤਾਲੀ ਤੋਂ ਬਾਅਦ ਦੇ ਵਿੱਚ ਜਿਹੜਾ ਹੈਗਾ ਰਕਮ ਆਉਂਦੀ ਪਈ ਇੱਕ ਹਜ਼ਾਰ ਦੋ ਸੌ ਤੇਤੀ, ਫਿਰ ਇੱਕ ਹਜ਼ਾਰ ਇੱਕ ਸੌ ਬੱਤੀ, ਇੱਕ ਹਜ਼ਾਰ ਦੋ ਸੌ ਤੇਤੀ, ਫਿਰ ਇੱਕ ਹਜ਼ਾਰ ਇੱਕ ਸੌ ਇੱਕ ਹਜ਼ਾਰ ਇੱਕ ਸੌ ਬੱਤੀ। ਲਓ ਬੇਟਾ, ਆਹ ਲੜੀ ਬਣ ਗਈ। ਇਦੋਂ ਬਾਅਦ ਦੇ ਵਿੱਚ ਬੇਟਾ ਅਗਲਾ ਸਵਾਲ ਆ ਜਿਹੜਾ ਆਹ, ਠੀਕ ਹੈ, ਡੀ ਸਵਾਲ ਹੈ। ਡੀ ਸਵਾਲ ਨੂੰ ਆਪਾਂ ਦੇਖਦੇ ਹਾਂ। ਇਹ ਛੇ ਹਜ਼ਾਰ ਸੱਤ ਸੌ ਇਕਿਆਸੀ, ਛੇ ਹਜ਼ਾਰ ਇੱਕ ਸੌ ਅਠੱਤਰ, ਛੇ ਹਜ਼ਾਰ ਪੰਜ ਸੌ ਸੱਤਰ, ਛੇ ਹਜ਼ਾਰ ਚਾਰ ਸੌ ਸੱਠ, ਛੇ ਹਜ਼ਾਰ ਅੱਠ ਸੌ ਛੇ। ਤਾਂ ਬੇਟਾ ਇਹਦੇ 'ਚ ਆਪਾਂ ਸਭ ਤੋਂ ਵੱਡੀ ਰਕਮ ਹੈਗੀ ਛੇ ਹਜ਼ਾਰ ਅੱਠ ਸੌ ਛੇ, ਇਹ ਆਪਾਂ ਸਭ ਤੋਂ ਪਹਿਲਾਂ ਲਿਖ ਲਾਂਗੇ ਛੇ ਹਜ਼ਾਰ ਅੱਠ ਸੌ ਛੇ। ਫਿਰ ਇਦੋਂ ਬਾਅਦ ਦੇ ਵਿੱਚ ਬੇਟਾ ਕਿਹੜੀ ਬਣਦੀ ਪਈ ਹੈ? ਅੱਠ ਸੌ ਛੇ ਤੋਂ ਬਾਅਦ ਦੇ ਵਿੱਚ ਬੇਟਾ ਸੱਤ ਸੌ ਇਕਿਆਸੀ, ਛੇ ਹਜ਼ਾਰ ਸੱਤ ਸੌ ਇਕਿਆਸੀ, ਸੱਤ ਸੌ ਇਕਿਆਸੀ ਤੋਂ ਬਾਅਦ ਦੇ ਵਿੱਚ ਬੇਟਾ ਆਉਂਦੀ ਪਈ ਹੈ ਪੰਜ ਸੌ ਸੱਤਰ, ਛੇ ਹਜ਼ਾਰ ਪੰਜ ਸੌ ਸੱਤਰ। ਇਦੋਂ ਬਾਅਦ ਦੇ ਵਿੱਚ ਬੇਟਾ ਕਿਹੜੀ ਆਉਂਦੀ ਪਈ ਹੈ? ਪੰਜ ਸੌ ਸੱਤਰ ਤੋਂ ਬਾਅਦ ਛੇ ਹਜ਼ਾਰ ਚਾਰ ਸੌ ਸੱਠ, ਛੇ ਹਜ਼ਾਰ, ਇਹ ਥੱਲੇ ਲਿਖ ਲੈਂਦੇ ਛੇ ਹਜ਼ਾਰ ਚਾਰ ਸੌ ਸੱਠ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਛੇ ਹਜ਼ਾਰ ਇੱਕ ਸੌ ਅਠੱਤਰ, ਕੋਮਾ ਪਾ ਕੇ ਛੇ ਹਜ਼ਾਰ ਇੱਕ ਸੌ ਅਠੱਤਰ, ਠੀਕ ਹੈ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ ਡੀ। ਤਾਂ ਹੁਣ ਬੇਟਾ ਆਪਾਂ ਲਾਸਟ ਸਵਾਲ ਈ ਤੇ ਉੱਤੇ ਆ ਗਏ, ਤਾਂ ਈ ਨੂੰ ਆਪਾਂ ਇੱਥੇ ਹੀ ਥੱਲੇ ਲਿਖ ਲਵਾਂਗੇ। ਸਭ ਤੋਂ ਪਹਿਲਾਂ ਬੇਟਾ ਸਭ ਤੋਂ ਵੱਡੀ ਇੱਕ ਹਜ਼ਾਰ ਦੋ ਸੌ ਨੜਿਨਵੇਂ, ਇੱਕ ਹਜ਼ਾਰ ਛੇ ਸੌ ਉਣਹੱਤਰ, ਇੱਕ ਹਜ਼ਾਰ ਨੌ ਸੌ ਬੱਤੀ, ਇੱਕ ਹਜ਼ਾਰ ਨੌ ਸੌ ਨੌ, ਇੱਕ ਹਜ਼ਾਰ ਨੜਿਨਵੇਂ। ਇਹ ਇੱਕ ਹਜ਼ਾਰ ਨੌ ਸੌ ਬੱਤੀ ਸਭ ਤੋਂ ਵੱਡੀ ਰਕਮ ਆ ਗਈ, ਇੱਕ ਹਜ਼ਾਰ ਨੌ ਸੌ ਬੱਤੀ। ਇਹਦੇ ਤੋਂ ਬਾਅਦ ਦੇ ਵਿੱਚ ਬੇਟਾ ਇੱਕ ਹਜ਼ਾਰ ਨੌ ਸੌ ਬੱਤੀ ਤੋਂ ਬਾਅਦ ਚ ਅਗਲੀ ਰਕਮ ਇੱਕ ਹਜ਼ਾਰ ਛੇ ਸੌ ਉਣਹੱਤਰ, ਇੱਕ ਇੱਕ ਹਜ਼ਾਰ ਨੌ ਸੌ ਨੌ, ਠੀਕ ਹੈ, ਇੱਕ ਹਜ਼ਾਰ ਨੌ ਸੌ ਨੌ ਇਹ ਦੂਜੇ ਨੰਬਰ ਤੇ ਆ ਗਈ। ਫਿਰ ਉਦੋਂ ਬਾਅਦ ਦੇ ਵਿੱਚ ਬੇਟਾ ਇੱਕ ਹਜ਼ਾਰ ਛੇ ਸੌ ਉਣਹੱਤਰ, ਇੱਕ ਹਜ਼ਾਰ ਛੇ ਸੌ ਉਣਹੱਤਰ। ਇੱਥੇ ਬੇਟਾ ਕੋਮਾ ਨਾ ਲਾਓ, ਤੁਸੀਂ ਕਨਫਿਊਜ਼ ਹੋ ਜਾਓਗੇ, ਹੈ ਨਾ? ਵੈਸੇ ਕੋਮਾ ਪੜ੍ਹਨ ਲਈ ਲਾਉਂਦੇ ਹੁੰਦੇ। ਇੱਕ ਹਜ਼ਾਰ ਛੇ ਸੌ ਉਣਹੱਤਰ ਤੋਂ ਬਾਅਦ ਦੇ ਵਿੱਚ ਅੱਗੇ ਬੇਟਾ ਅੱਗੇ ਸਵਾਲ ਆ ਗਿਆ ਤੁਹਾਡਾ ਇੱਕ ਹਜ਼ਾਰ ਛੇ ਸੌ ਉਣਹੱਤਰ ਤੋਂ ਬਾਅਦ ਦੇ ਵਿੱਚ ਇੱਕ ਹਜ਼ਾਰ ਦੋ ਸੌ ਨੜਿਨਵੇਂ, ਇੱਕ ਹਜ਼ਾਰ ਦੋ ਸੌ ਨੜਿਨਵੇਂ। ਤਾਂ ਲਾਸਟ ਰਕਮ ਆ ਜਿਹੜੀ ਬੇਟਾ ਉਹ ਆ ਗਈ ਤੁਹਾਡੇ ਕੋਲੇ ਦੋ ਸੌ ਨੜਿਨਵੇਂ ਤੋਂ ਬਾਅਦ ਦੇ ਵਿੱਚ ਲਾਸਟ ਰਕਮ ਤੁਹਾਡੇ ਕੋਲ ਬਣਦੀ ਪਈ ਹੈ ਬੇਟਾ ਦੋ ਸੌ ਨੜਿਨਵੇਂ ਤੋਂ ਬਾਅਦ ਲਾਸਟ ਰਕਮ ਇੱਕ ਹਜ਼ਾਰ ਨੜਿਨਵੇਂ, ਇੱਕ ਹਜ਼ਾਰ ਨੜਿਨਵੇਂ। ਠੀਕ ਹੈ ਬੇਟਾ, ਤਾਂ ਆਹ ਲੜੀ ਹੈ ਜਿਹੜੀ ਬਣ ਗਈ। ਇਹ ਬੇਟਾ ਲੜੀ ਦੇ ਵਿੱਚ ਸਾਨੂੰ ਪਤਾ ਲੱਗ ਗਿਆ ਵੀ ਕਿਸ ਤਰ੍ਹਾਂ ਅਸੀਂ ਜਦੋਂ ਘਟਦੇ ਕ੍ਰਮ 'ਚ ਲਿਖਣਾ, ਫਿਰ ਸਭ ਤੋਂ ਵੱਡੀ ਰਕਮ ਪਹਿਲਾਂ, ਫਿਰ ਉਦੋਂ ਛੋਟੀ, ਫਿਰ ਉਦੋਂ ਛੋਟੀ, ਫਿਰ ਉਦੋਂ ਛੋਟੀ। ਤੇ ਸੋ ਬੇਟਾ ਇਹਦਾ ਤੁਸੀਂ ਆਪਣੇ ਹੱਥਾਂ ਦੇ ਨਾਲ ਅਭਿਆਸ ਕਰ ਲੈਣਾ, ਕਿਉਂਕਿ ਗਣਿਤ ਨੂੰ ਅਭਿਆਸ ਨਾਲ ਹੀ ਸਿੱਖਿਆ ਜਾ ਸਕਦਾ ਹੈ। ਤੇ ਸੋ ਅਗਲੇ ਸਵਾਲ ਆਪਾਂ ਅਗਲੀ ਵੀਡੀਓ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।